ਹਾਂਜੀ ਦੋਸਤੋ, Singh Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਆਪਾਂ ਪਿੰਡ ਆਦਮਪੁਰ ਤੋਂ ਲੈ ਕੇ ਆਏ ਹਾਂ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ। ਤੇ ਜਿਹੜੀਆਂ ਦੋ ਸਾਹਮਣੇ ਸਕਰੀਨ ਤੇ ਝੋਟੀਆਂ ਦੇਖ ਰਹੇ ਹੋ, ਤੇ ਇੱਕ ਨੇ ਪਹਿਲੇ ਸੂਏ ਸੂਣਾ ਆ, ਇੱਕ ਨੇ ਦੂਜੇ ਸੂਏ ਸੂਣਾ ਆ। ਤੇ ਘਰੇਲੂ ਘਰ ਚੋਂ ਆਪਾਂ ਵੀਡੀਓ ਬਣਾ ਰਹੇ ਹਾਂ, ਕੋਈ ਵਪਾਰ ਦਾ ਕੰਮ ਨਹੀਂਗਾ। ਤੇ ਆਪਾਂ ਬਾਹਲੀ ਲੰਮੀ ਚੌੜੀ ਵੀਡੀਓ ਨਹੀਂ ਬਣਾਉਣੀ ਗੀ, ਬਸ ਆਪਾਂ ਚਾਰ ਪੰਜ ਮਿੰਟ ਦੇ ਵਿੱਚ ਹੀ ਸਾਰੀ ਗੱਲ ਨਿਬੇੜ ਦੇਣੀ ਹੈ। ਵੀ ਜਿਹੜੀ ਵੀ ਆਹ ਝੋਟੀ ਜਿਹੜੀ ਆ ਜੀ ਰੋਸ਼ੀਪਣ 'ਚ ਪੈਂਦੀ ਹੋਈ ਝੋਟੀ ਆ, ਇਹਨੇ ਪਹਿਲੇ ਸੂਏ ਸੂਣਾ ਆ ਤੇ ਬਹੁਤ ਵਧੀਆ ਇਹ ਅਡਰ ਤਿਆਰ ਕਰ ਰਹੀ ਆ। ਤੁਹਾਨੂੰ ਬੈਕ ਤੋਂ ਦਿਖਾ ਦਿੰਦੇ ਪਹਿਲਾਂ ਹੀ। ਤੇ ਉਮੀਦ ਆ ਵੀ ਇਹ ਇਸ ਤੋਂ ਵੀ ਚੰਗਾ ਲੇਵਾ ਬਣਾਊਗੀ। ਤੇ ਪਿੱਠ ਪੂੜੇ ਦੀ ਕੁਆਲਿਟੀ ਦੀ ਗੱਲ ਕਰ ਲਈਏ ਪਹਿਲੇ ਝੋਟੀ ਦੀ, ਬਹੁਤ ਸ਼ਾਨਦਾਰ ਆ। ਚੱਕਵੇਂ ਪੁੜੇ ਦੀ ਝੋਟੀ ਆ ਤੇ ਕਾਫੀ ਸਮੀਆਂ ਆਪਣੀਆਂ ਝੋਟੀਆਂ ਆ, ਕਿਸੇ ਪਾਸੇ ਕੋਈ ਕਮੀ ਨਹੀਂ ਗੀ। ਤੇ ਜਿਹੜੀ ਦੂਜੇ ਨੰਬਰ ਤੇ ਝੋਟੀ ਖੜੀ ਆ, ਇਹ ਝੋਟੀ ਹੈਗੀ ਚੌਦਾਂ ਸੱਤਰ ਦਸ ਦੀ, ਚੌਦਾਂ ਸੱਤਰ ਦਸ ਦੀ। ਤੇ ਇਹਦੇ ਸੂਣ ਦੇ ਵਿੱਚ ਵੀ ਕੁਛ ਦਿਨ ਬਾਕੀ ਆ। ਤੇ ਬਾਕੀ ਇਹਨਾਂ ਦੀ ਥਣ ਦੀ ਕੁਆਲਿਟੀ ਤੇ ਲੇਵੇ ਦੀ ਕੁਆਲਿਟੀ ਬਹੁਤ ਸ਼ਾਨਦਾਰ ਆ ਤੇ ਚੰਗੇ ਦੁੱਧ ਦੀ ਤੋਂ ਉਮੀਦ ਆ ਵੀ ਇਹ ਲੇਵਾ ਕੱਢਦੀ ਤੁਰੀ ਆਉਂਦੀ ਹੈ ਜੇ ਸੂਣ ਦੇ ਵਿੱਚ ਇਹਦੇ ਦਿਨ ਪਏ ਆ। ਤੇ ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਤੁਹਾਡੇ ਵੀਰ ਨਾਲ ਗੱਲਬਾਤ ਕਰਵਾਉਂਦੇ ਆ। ਹਾਂਜੀ ਵੀਰ ਜੀ, ਆਪਣਾ ਸ਼ੋਅ ਨੇਮ ਦੱਸ ਦਿਓ ਜੀ।
ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ ਜੀ। ਵੀਰ ਜੀ, ਜਿਹੜੀਆਂ ਦੋਨੇ ਝੋਟੀਆਂ ਸੂਣ ਵਾਲੀਆਂ, ਪਹਿਲੇ ਸੂਏ ਤੇ ਦੂਜੇ ਸੂਏ, ਇਹਨਾਂ ਦੀ ਡਿਟੇਲ ਤੁਸੀਂ ਮੋਟੇ ਮੋਟੇ ਦੱਸ ਦਿਓ ਜੀ। ਇਹ ਮੰਨ ਲਓ ਵੀ ਕਿਹੜੇ ਸੀਮਨ ਦੀਆਂ ਜਾਂ ਸੀਮਨ ਦਾ ਪਤਾ ਜਾਂ ਨਹੀਂ ਪਤਾ ਜੀ?
ਇਹਦਾ ਤਾਂ ਕੋਈ ਪਤਾ ਨਹੀਂ ਜੀ। ਆਹ ਚੌਦਾਂ ਦਸ ਸੱਤਰ ਦੀ ਹੈ ਜਿਹੜੀ ਦੂਜੇ ਸੂਏ।
ਅੱਛਾ, ਇਹ ਚੌਦਾਂ ਸੱਤਰ ਦੱਸਦੀ ਹੈ ਜੀ, ਇਹਦੇ ਪਤਾ ਜੀ।
ਹਾਂ, ਦੂਜੇ, ਹਾਂ।
ਤੇ ਇਹਦੀ ਮਾਂ ਥੱਲੇ ਦੁੱਧ ਕਿੰਨਾ ਕਿਸੇ ਦੇ ਥੱਲੇ ਜੀ?
ਇਹਦੀ ਮਾਂ ਥੱਲੇ ਬਾਰਾਂ ਕਿਲੋ ਦੁੱਧ ਸੀ।
ਅੱਛਾ, ਬਾਰਾਂ ਦੁੱਧ ਹੈਗਾ ਸੀ ਥੱਲੇ ਜੀ।
ਹਾਂ,
ਤੇ ਇਹ ਤੋਂ ਵੀ ਕੀ ਉਮੀਦ ਹੈ ਤੁਹਾਨੂੰ, ਮਾਂ ਤੋਂ ਵਧੂਗੀ ਜਾਂ ਕਿਵੇਂ ਰਹੂਗੀ ਇਹ?
ਵਧੂਗੀ। ਪਹਿਲੇ ਸੂਏ ਹੀ ਆਪਾਂ ਤਾਂ ਇੱਕ ਸੂਏ ਚ ਹੋਈ ਆ ਇਹਦੀ ਮਾਂ।
ਅੱਛਾ ਜੀ।
ਪਹਿਲੇ ਸੂਏ ਬਾਰਾਂ ਲੀਟਰ ਸੀ, ਦੂਜੇ ਸੂਏ ਤਾਂ ਆਪਾਂ ਵੇਚਤੀ ਸੀ।
ਅੱਛਾ, ਵੇਚਤੀ ਸੀ ਜੀ।
ਹਾਂ,
ਤੇ ਅੱਗੇ ਇਹਦੇ ਕਿਹੜਾ ਸੀਮਨ ਲੱਗਿਆ ਹੋਇਆ ਪਤਾ ਕੋਈ ਜੀ?
ਨਹੀਂ ਕੋਈ ਪਤਾ ਨਹੀਂ।
ਅੱਛਾ, ਸੀਮਨ ਦਾ ਨਹੀਂ ਪਤਾ ਵੀ ਕਿਹੜਾ ਸੀਮਨ ਲਾਇਆ ਜੀ।
ਹਾਂ ਹਾਂ,
ਠੀਕ ਹੈ ਜੀ। ਤੇ ਆਪਾਂ ਜੇ ਇਹਦੀ ਗੱਲ ਕਰ ਲਈਏ ਤੇ ਇਹ ਦੰਦੋਂ ਦੋਨੋਂ ਦਾ ਕੋਈ ਪਤਾ ਕੀ ਕੁਛ ਜੀ?
ਨਹੀਂ ਦੰਦੋਂ ਕੋਈ ਪਤਾ ਨਹੀਂ, ਪੱਟੇ ਨਹੀਂ ਦੰਦ।
ਅੱਛਾ, ਦੰਦ ਪੱਟੇ ਨਹੀਂ। ਕਈ ਵਾਰੀ ਆਪਾਂ ਪਸ਼ੂ ਨੂੰ ਨਹੀਂ ਵੀ ਆਪਾਂ ਚੈੱਕਅਪ ਕਰ ਦੇਗੇ ਤੇ ਪਸ਼ੂ ਨਹੀਂ ਮੂੰਹ ਬਣਾਉਂਦਾ ਹੈਗਾ। ਜੇ ਕਿਸੇ ਵੀਰ ਨੇ ਲੈਣੀ ਆ ਉਹਦੀ ਤੁਸੀਂ ਤਾਂ ਤਸੱਲੀ ਵੀ ਕਰਕੇ ਲੈ ਸਕਦੇ, ਕੋਈ ਕਮੀ ਨਹੀਂ, ਕਿਉਂਕਿ ਪਹਿਲੇ ਸੂਏ ਇਹੀ ਝੋਟੀ ਆ। ਵੱਧ ਤੋਂ ਵੱਧ ਚਾਰ ਦਿਨ ਤੱਕ ਹੋ ਸਕਦੀ ਝੋਟੀ, ਜਿਵੇਂ ਦਾ ਬੋਡੀ ਸਟਰਕਚਰ ਹੈ ਆਪਣਾ ਦਾ। ਤੇ ਪੂਛ ਦੇ ਵਿੱਚ ਜੇ ਵੀ ਆਪਾਂ ਗੱਲ ਕਰ ਲਈਏ, ਕੁਛ ਵਾਲ ਚਿੱਟੇ ਆ ਤੇ ਥਣ ਥੁਣ ਬਹੁਤ ਸ਼ਾਨਦਾਰ ਕੱਢਦੀ ਹੁੰਦੀ। ਥਣ ਦੀ ਲੰਬਾਈ ਲੰਬੂਈ ਦੇ ਸਕਦੇ ਹੋ, ਕਾਫੀ ਚੰਗੀ ਆ ਵੀ ਚੋਣ ਦੇ ਵਿੱਚ ਕਿਸੇ ਤਰੀਕੇ ਦੀ ਪ੍ਰੋਬਲਮ ਨਹੀਂ ਹੋਣੀਗੀ ਤੇ ਵਧੀਆ ਅਡਰ ਕੁਆਲਿਟੀ ਤਿਆਰ ਕਰੂਗੀ ਇਹ। ਤੇ ਵੀਰ ਜੀ, ਇਹ ਚੌਦਾਂ ਸੌ ਦਸ ਜਿਹੜੀ ਆਪਣੀ ਝੋਟੀ ਜਿਹੜੀ ਆ ਦੂਜੇ ਸੂਏ ਸੂਣਾ ਨੇ, ਇਹਦੇ ਕਿਹੜਾ ਸੀਮਨ ਲੱਗਾ ਕੋਈ ਜੀ?
ਹਾਂਜੀ, ਇਹਦਾ ਵੀ ਨਹੀਂ ਕੋਈ ਪਤਾ ਆਪਾਂ ਨੂੰ।
ਅੱਛਾ, ਸੀਮਨ ਦਾ ਨੋਟ ਨਹੀਂ ਕੀਤਾ ਜੀ।
ਨਹੀਂ, ਨੋਟ ਨਹੀਂ ਕੀਤਾ।
ਅੱਛਾ, ਭਰਾਏ ਹੋਏ ਸੀਮਨ ਹੀ ਆ।
ਸੀਵਣੀ ਭਰਾਏ ਆ।
ਠੀਕ ਹੈ ਜੀ। ਤੇ ਇਹਨਾਂ ਦੋਨਾਂ ਦੇ ਵਿੱਚ ਸੂਣ ਚ ਕਿੰਨੇ ਕਿੰਨੇ ਦਿਨ ਬਾਕੀ ਰਹਿ ਗਏ ਜੀ?
ਇਹਨਾਂ ਦੇ ਅੱਠ ਤਰੀਕ ਨੂੰ ਦਿਨ ਪੂਰੇ ਆ ਤੇ ਉੱਤੇ ਵੀ ਲੈਣਗੀਆਂ ਹਜੇ ਤਾਂ।
ਅੱਛਾ ਵੀ ਅੱਠ ਤਰੀਕ ਨੂੰ ਦਿਨ ਪੂਰੇ, ਅੱਜ ਤਰੀਕ ਹੋਈ ਆਪਣੀ ਚਾਰ, ਤੇ ਚਾਰ ਦਿਨ ਇਹ ਵੀ ਪਏ ਆ ਤੇ ਉੱਤੇ ਦਿਨ ਲੈ ਸਕਦੇ ਆ ਜੀ।
ਹਾਂ, ਚਾਰ ਉੱਤੇ ਦਿਨ ਲੈ, ਹਾਂ।
ਵੀ ਦੋਸਤੋ, ਇੱਕ ਹੋਰ ਗੱਲ ਵੀ ਆ, ਜਿਵੇਂ ਆ ਪੁੜਿਆਂ ਤੋਂ ਲੱਗ ਵੀ ਰਿਹਾ ਆ ਵੀ ਕੋਈ ਪੁੜੇ ਢਾਲੂ ਨਹੀਂ ਕੀਤੇ, ਨਾ ਇਹਨੇ ਕੀਤੇ ਆ ਇਹ ਝੋਟੀ ਨੇ ਤੇ ਨਾ ਹੀ ਆ ਦੂਜੇ ਸੂਏ ਵਾਲੀ ਨੇ, ਚੌਦਾਂ ਸੱਤਰ ਦਸ ਵਾਲੀ ਨੇ, ਬਿਲਕੁਲ ਪੁੜੇ ਖੜੇ ਆ। ਇਹ ਤੋਂ ਇੰਝ ਲੱਗਦਾ ਵੀ ਇਹ ਝੋਟੀ ਹਜੇ ਦਿਨ ਵੀ ਮਤਲਬ ਉੱਪਰ ਵੀ ਲੈ ਸਕਦੀ ਆ।
ਵੀਰ ਜੀ, ਰੇਟ ਦਾ ਕਿਵੇਂ ਜੀ?
ਦੋਨਾਂ ਦਾ ਫੋਨ ਤੇ ਕਰ ਦਿਆਂਗੇ।
ਅੱਛਾ, ਫੋਨ ਤੇ ਹੀ ਕਰਾਂ ਦੋਵਾਂ ਦਾ ਰੇਟ ਜੀ। ਠੀਕ ਹੈ ਜੀ। ਦੋਸਤੋ, ਤੁਹਾਨੂੰ ਨਾ ਚੌਦਾਂ ਸੱਤਰ ਦਸ ਵਾਲੀ ਜਿਹੜੀ ਦੂਜੇ ਸੂਏ ਝੋਟੀ ਆ ਸੂਣਾ ਜਿਹਨੇ, ਉਹ ਤੁਹਾਨੂੰ ਤੋਰ ਕੇ ਵਿਖਾਉਣੀ ਆ। ਬਾਕੀ ਤੋਰ ਤੋਂ ਤੁਸੀਂ ਅੰਦਾਜ਼ਾ ਹੀ ਲਾ ਸਕਦੇ ਹੋ ਵੀ ਬਹੁਤ ਸੋਹਣੀ ਬੜੀ ਝੋਟੀ ਆ, ਕਿਸੇ ਪਾਸੇ ਕੋਈ ਕਮੀ ਨਹੀਂ। ਤੇ ਇਹਦੇ ਤੋਂ ਚੰਗੇ ਦੁੱਧ ਦੀ ਉਮੀਦ ਵੀ ਆ ਵੀ ਇਹ ਝੋਟੀ ਸੰਮੀ ਆ, ਕਿਉਂਕਿ ਪਹਿਲੇ ਸੂਏ ਜਿਹੜਾ ਪਸ਼ੂ ਹੁੰਦਾ ਨਾ, ਉਹ ਕੱਚਾ ਹੀ ਹੁੰਦਾ ਆ। ਇਹ ਵਾਲਾ ਜਿੰਨਾ ਮਰਜ਼ੀ ਦੁੱਧ ਚੋਲ ਗਏ ਤੇ ਉਹਨਾਂ ਆਪਾਂ ਨੂੰ ਨਹੀਂ ਜੱਜਮੈਂਟ ਲੱਗਦਾ ਵੀ ਹਾਂ ਵੀ ਜੋ ਪਸ਼ੂ ਚੰਗਾ ਬਣੂ ਜਾਂ ਕਿਵੇਂ ਰਹੂਗਾ। ਮੇਨ ਤਾਂ ਦੂਜੇ ਸੂਏ ਪਸ਼ੂ ਨਿਖਰ ਕੇ ਸਾਹਮਣੇ ਆਉਂਦਾ ਆ ਤੇ ਤੀਜੇ ਸੂਏ ਜਾ ਕੇ ਪੂਰਾ ਪੀਕ ਤੇ ਆਉਂਦਾ ਆ। ਵੀਰ ਜੀ, ਚੌਦਾਂ ਸੱਤਰ ਦਸ ਲਈ ਜਿਹੜੀ ਝੋਟੀ ਆਪਣੀ ਆ ਤੇ ਤੋਰ ਕੇ ਵਿਖਾਈ ਜਿਹੜੀ ਆ, ਇਹਨੇ ਪਹਿਲੇ ਸੂਏ ਦੁੱਧ ਕਿੰਨਾ ਦਿੱਤਾ ਨੇ ਜੀ?
ਬਾਰਾਂ ਕਿਲੋ ਦਿੱਤਾ ਜੀ ਪਹਿਲੇ ਸੂਏ, ਉਨੀ ਸਮੀ ਵੀ ਨਹੀਂ ਸੀ, ਐਤਕੀ ਪੂਰੀ ਮੱਝ ਸਮੀ ਵੀ ਐ, ਕਿ ਵੱਧ ਦੇਊਗੀ ਫੁੱਲ।
ਅੱਛਾ, ਉਹ ਉਹ ਮੈਂ ਵੇਖਿਆ ਵੀ ਸੀ ਝੋਟੀਆਂ ਪਿਛਲੇ ਸਾਲ ਵੀ ਲਿੱਸੀਆਂ ਸੀ ਤੇ ਐਤਕੀ ਸੰਮੀਆਂ ਹੋਈਆਂ ਵੀ ਆ।
ਹਾਂ
ਵੀ ਐਤਕੀ ਉਮੀਦ ਆ ਵੀ ਪੰਦਰਾਂ ਸੋਲਾਂ ਤੱਕ ਇਹ ਆਰਾਮ ਨਾਲ ਜਾ ਸਕਦੀ ਆ, ਵੀ ਜਿਵੇਂ ਐਤਕੀ ਗਰਮੀ ਆ, ਪੰਦਰਾਂ ਸੋਲਾਂ ਤੇ ਕੱਢੂਗੀ ਦੁੱਧ ਫਿਰ ਵੀ ਇਹ।
ਹਾਂ ਹਾਂ, ਜਾਊਗੀ ਜਾਊ।
ਠੀਕ ਹੈ ਜੀ। ਤੇ ਤੁਸੀਂ ਆ ਪਹਿਲੇ ਸੂਏ ਜਿਹੜੀ ਝੋਟੀ ਸੂਣੀ ਆ, ਇਹ ਵੀ ਤੋਰ ਕੇ ਵਿਖਾਓ ਜੀ। ਤਾਂ ਦੋਸਤੋ, ਤੁਹਾਨੂੰ ਤੋਰ ਕੇ ਵਿਖਾਉਂਦੇ ਹਾਂ ਪਹਿਲੇ ਸੂਏ ਝੋਟੀ ਜਿਹੜੀ ਸੂਣਾ ਜਿਹਨੇ, ਤੇ ਇਹਦੇ ਵੀ ਮੰਨ ਲਓ ਵੀ ਅੱਠ ਤਰੀਕ ਦਿਨ ਪੂਰੇ ਆ ਤੇ ਅੱਜ ਚਾਰ ਤਰੀਕ ਆ, ਤੇ ਇਹਦੇ ਹਿਸਾਬ ਨਾਲ ਵੀ ਅਜੇ ਝੋਟੀ ਜਿਹੜੀ ਆ ਵੀ ਤੇ ਉੱਤੇ ਵੀ ਜਾ ਸਕਦੀ ਆ। ਤੇ ਤੋਰ, ਬੋਡੀ ਸਟਰਕਚਰ ਆ, ਖੂਬਸੂਰਤੀ ਝੋਟੀ ਦੀ ਗੁਰਪ੍ਰੀਤ ਤੇ ਚੱਲੂ ਤੇ ਬਈ, ਤੇ ਕਿਸੇ ਪਾਸਿਓਂ ਕੋਈ ਕਮੀ ਨਹੀਂ ਹੈਗੀ। ਤੇ ਇਹਦੀ ਡਿਟੇਲ ਤੁਹਾਨੂੰ ਦੱਸਤੀ ਸੀ ਵੀ ਇਹਦੀ ਮਾਂ ਥੱਲੇ ਦੁੱਧ ਬਾਰਾਂ ਕਿਲੋ ਸੀ ਤੇ ਬਹੁਤ ਸੋਹਣੀ ਝੋਟੀ ਹੈ, ਕਿਸੇ ਪਾਸੇ ਕੋਈ ਕਮੀ ਨਹੀਂ। ਤੇ ਵੀਰ ਜੀ, ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
ਬਾਹਠ ਅੱਠ ਚੁਤਾਲੀ ਬਾਨਵੇਂ ਤਿੰਨ ਇਕਵੰਜਾ, ਬਾਨਵੇਂ ਤਿੰਨ ਇਕਵੰਜਾ।
ਬਾਹਠ ਅੱਠ ਚੁਤਾਲੀ ਬਾਨਵੇਂ ਤਿੰਨ ਇਕਵੰਜਾ। ਤਾਂ ਦੋਸਤੋ, ਸਕਰੀਨ ਤੇ ਨੰਬਰ ਵੀ ਚੱਲ ਵੀ ਰਿਹਾ ਆ, ਤੁਸੀਂ ਇਸ ਨੰਬਰ ਤੇ ਸੰਪਰਕ ਕਰਕੇ ਇਹ ਦੋਨਾਂ ਝੋਟੀਆਂ ਨੂੰ ਖਰੀਦ ਸਕਦੇ ਹੋ। ਧੰਨਵਾਦ ਜੀ।